ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਗਏ ਹੋ Live punjab tv ਨਾਲ ਤੇ ਮੈਂ ਹਾਂ ਗੁਰਪ੍ਰੀਤ ਸ਼ਰਮਾ। ਅਸੀਂ ਨਗਰ ਕੌਂਸਲ ਗੁਰੂਹਰਸਹਾਏ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਰੋਡ ਵੇਸਟ ਜਿਹੜੇ ਲਿਫਾਫੇ ਹੁੰਦੇ ਨੇ, ਉਹਨਾਂ ਨੂੰ ਅੱਜ ਜਿਹੜਾ ਇਕੱਠਾ ਕੀਤਾ ਗਿਆ ਸੀ, ਉਹਨਾਂ ਨੂੰ ਅੱਜ ਚੁਕਾਇਆ ਜਾ ਰਿਹਾ ਹੈ। ਮਟੀਰੀਅਲ ਰਿਕਵਰੀ ਫੈਕਲਟੀ ਦੇ ਵਿੱਚ ਜਿਹੜਾ ਕੀ ਹੈ, ਜਿੰਨਾ ਵੀ ਇਕੱਠਾ ਹੁੰਦਾ ਮਟੀਰੀਅਲ, ਅੱਜ ਉਹਨਾਂ ਨੂੰ ਚੁਕਾਇਆ ਜਾ ਰਿਹਾ ਹੈ। ਇਹੀ ਗੱਲਬਾਤ ਕਰਾਂਗੇ ਸੈਂਟਰੀ ਸਾਹਿਬ ਨਾਲ ਵੀ ਤੇ ਜੋ ਕੰਟਰੈਕਟਰ ਇੱਥੇ ਜਿਹੜੇ ਚੱਕਣ ਆਇਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਕੀ ਕੰਮ ਆਉਂਦਾ ਹੈ ਤੇ ਕੀ ਯੂਜ਼ ਹੈ ਇਹਦਾ ਤੇ ਕਿੱਥੇ ਇਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ। ਅਸੀਂ ਉਹ ਗੱਲਬਾਤ ਕਰ ਲੈ। ਜਿਹੜਾ ਅੱਜ ਇਹ ਮਟੀਰੀਅਲ ਚੱਕਣ ਆਏ ਹੋ ਭਾਜੀ, ਕਿੱਥੋਂ ਆਏ ਤੇ ਇਹ ਕੀ ਯੂਜ਼ ਦੇ ਵਿੱਚ ਆਉਂਦਾ ਹੈ?
ਆਪਾਂ ਮੁਕਤਸਰ ਆਏ ਹਾਂ ਜੀ ਤੇ ਇਹਦਾ ਆਪਾਂ ਰੀਸਾਈਕਲ ਕਰਦੇ ਜੀ, ਜਾਂ ਮਤਲਬ ਛਟਾਈ ਕਰਕੇ ਅੱਗੇ ਵੀ ਭੇਜ ਦਿੰਦੇ ਹਾਂ ਫੈਕਟਰੀਆਂ 'ਚ, ਜਿਵੇਂ ਜੇ ਰੀਸਾਈਕਲ ਕਰਦੇ ਇਸ ਚੀਜ਼ ਨੂੰ। ਹਾਂਜੀ।
ਕੀ ਕੀ ਚੀਜ਼ ਇਹਦੇ ਤੋਂ ਤਿਆਰ ਹੁੰਦੀ ਹੈ?
ਇਹਦੇ ਤੋਂ ਜਿਵੇਂ ਰੀਸਾਈਕਲ 'ਚ ਦਾਣਾ ਤਿਆਰ ਹੋ ਜਾਂਦਾ ਜੀ, ਠੀਕ ਹੈ ਜੀ, ਤੇ ਰੋਡ ਵੇਸਟ ਗਿੱਟਾ, ਜਿਵੇਂ ਪਲਾਸਟਿਕ ਦੀ ਕੋਈ ਵੀ ਚੀਜ਼ਾਂ ਜੀ, ਉਹ ਸਾਰਾ ਰੀਸਾਈਕਲ ਤਿਆਰ ਹੁੰਦੇ ਆ, ਜਾਂ ਲਿਫਾਫੇ ਮੰਨ ਲਓ ਜੀ, ਲਿਫਾਫੇ ਵਗੈਰਾ ਤਿਆਰ ਕਰਦੇ।
ਅੱਜ ਨਗਰ ਕੌਂਸਲ ਗੁਰੂਹਰਸਹਾਏ ਦੇ ਵਿੱਚ ਜਦੋਂ ਤੁਸੀਂ ਪਹੁੰਚੇ ਤੇ ਹੋਰ ਵੀ ਥਾਵਾਂ ਤੇ ਜਾਂਦੇ ਹੋ, ਇਸ ਮਾਲ ਤੇ ਹੋਰ ਥਾਵਾਂ ਦੇ ਮਾਲ ਦੇ ਵਿੱਚ ਕੁਛ ਡਿਫਰੈਂਸ ਦਿਸਿਆ ਤੁਹਾਨੂੰ?
ਹਾਂਜੀ, ਡਿਫਰੈਂਸ ਤਾਂ ਬਹੁਤ ਹੈਗਾ ਜੀ ਤੇ ਰੂਹ ਖੁਸ਼ ਹੋ ਗਈ ਜੀ ਮਾਲ ਵੇਖ ਕੇ। ਸਹੀ ਦੱਸਾਂ ਜੀ, ਹੋਰ ਪਾਸੇ ਹੈਗਾ ਜੀ, ਨਗਰ ਕੌਂਸਲ 'ਚ ਵੇਖਿਆ, ਉਹ ਮੰਨ ਲਓ ਗਿੱਲਾ ਵੀ ਹੁੰਦਾ ਮਾਲ, ਉਹਨਾਂ ਕੋਲੇ ਵਿਵਸਥਾ ਨਹੀਂ ਹੈਗੀ ਸ਼ੈੱਡ ਵਗੈਰਾ ਦੀ। ਇਹਨਾਂ ਨੇ ਸ਼ੈੱਡ 'ਚ ਮਾਲ ਰੱਖਿਆ ਹੋਇਆ, ਉੱਥੇ ਰੂਮ 'ਚ ਭਰਿਆ ਹੋਇਆ, ਵਧੀਆ ਤਰੀਕੇ ਨਾਲ, ਮਤਲਬ ਸਾਫ਼ ਸਫਾਈ ਨਾਲ ਤੇ ਬੰਨੇ ਹੋਏ ਆ ਬੰਡਲ। ਠੀਕ ਹੈ ਜੀ, ਖੁਸ਼ੀ ਹੋਈ ਵੇਖ ਕੇ ਮਾਲ ਨੂੰ ਜੀ। ਜੇ ਆਹੀ ਸਾਰੇ ਨਗਰ ਕੌਂਸਲ 'ਚ ਕਰਨ ਤਾਂ ਫਿਰ ਵਧੀਆ ਗੱਲ ਹੈ।
ਠੀਕ। ਹਾਂਜੀ ਇੰਸਪੈਕਟਰ ਸਾਹਿਬ, ਜਿਹੜਾ ਅੱਜ ਇਹ ਭੇਜਿਆ ਜਾ ਰਿਹਾ ਜੀ ਵੇਸਟ ਮਟੀਰੀਅਲ, ਤੇ ਕਿੰਨੀ ਦੇਰ ਤੋਂ ਤੁਸੀਂ ਇਕੱਠਾ ਇਹਨਾਂ ਨੂੰ ਕਰ ਰਹੇ ਹੋ ਤੇ ਕਿਵੇਂ ਇਹਦੀ ਸਾਂਭ ਸੰਭਾਲ ਹੁੰਦੀ ਹੈ ਤੇ ਕਿੱਥੇ ਭੇਜਿਆ ਜਾਂਦਾ ਜੀ?
ਬਿਲਕੁਲ ਜੀ, ਅਸੀਂ ਇਹ ਜਿਹੜਾ ਹੈਗਾ ਜਨਵਰੀ ਤੋਂ ਸ਼ੁਰੂ ਕਰ ਰਹੇ ਹਾਂ। ਜਿਹੜਾ MRF shed ਆ ਸਾਡਾ, ਇਹ ਜਨਵਰੀ ਤੋਂ ਅਸੀਂ ਪੂਰਾ ਮੁਕੰਮਲ ਤੌਰ ਤੇ ਪੂਰੇ ਰੱਖ ਰਖਾਓ ਨਾਲ ਇਹਨੂੰ ਸਾਂਭ ਕੀਤੀ ਹੋਈ ਹੈ, ਜਿਹਦੇ ਵਿੱਚ ਅਸੀਂ ਵੇਸਟ ਕਲੈਕਟਰਾਂ ਤੋਂ ਅਲੱਗ-ਅਲੱਗ ਗਿੱਲਾ ਤੇ ਸੁੱਕਾ ਕੂੜਾ ਲੈਂਦੇ ਹਾਂ, ਜਿਹਦੇ ਵਿੱਚ ਪਲਾਸਟਿਕ ਦੇ ਲਿਫਾਫਿਆਂ ਦੀਆਂ ਅਸੀਂ ਬੇਲਾਂ ਤਿਆਰ ਕਰਕੇ ਤਕਰੀਬਨ 2000 ਕਿੱਲੋ ਦੇ ਕਰੀਬ ਜਿਹੜਾ ਸਾਡੇ ਕੋਲ ਸਟਾਕ ਇੱਥੇ ਜਮ੍ਹਾਂ ਹੋ ਗਿਆ ਸੀਗਾ, ਜਿਹਦੇ ਵਿੱਚ ਮਾਣਯੋਗ ਪ੍ਰੋਜੈਕਟ ਡਾਇਰੈਕਟਰ PMIDC ਵੱਲੋਂ ਇੱਕ ਲਿਸਟ ਜਾਰੀ ਕੀਤੀ ਸੀ ਵੱਖ-ਵੱਖ ਕੰਟਰੈਕਟਰਾਂ ਦੀ, ਜਿਨ੍ਹਾਂ ਨਾਲ ਅਸੀਂ ਸੰਪਰਕ ਕੀਤਾ। ਅੱਜ ਅਸੀਂ ਮੁਕਤਸਰ ਸਾਹਿਬ ਨਾਲ ਸੰਪਰਕ ਕੀਤਾ, ਜਿਹੜਾ ਸਾਡਾ ਇੱਕ ਮਾਲ ਲੈਣ ਵਾਸਤੇ ਅੱਜ ਅਸੀਂ ਇਹ ਟਰੱਕ ਜਿਹੜਾ ਭਰਾ ਰਹੇ ਹਾਂ ਤੇ ਇਹ ਅਸੀਂ ਇਸ ਤੋਂ ਬਾਅਦ ਕੰਡਾ ਕਰਾਵਾਂਗੇ ਤੇ ਕੰਡੇ ਦੀ ਜਿਹੜੀ ਹੋਊਗੀ ਫੀਸ ਬਣਦੀ ਅਸੀਂ ਜਿਹੜੀ ਸਰਕਾਰੀ ਖਾਤੇ ਵਿੱਚ ਜਮ੍ਹਾਂ ਕਰਾਵਾਂਗੇ।
ਕੋਈ ਖਾਦ ਪ੍ਰੋਡਕਟ ਵੀ ਤੁਸੀਂ ਤਿਆਰ ਕਰਦੇ ਹੋ ਜੀ?
ਹਾਂਜੀ, ਸਾਡੇ ਕੋਲੇ ਇਸ ਵਕਤ 13 ਪਿਟਸ ਜਿਹੜੀਆਂ ਹੈਗੀਆਂ ਚਾਲੂ ਹਾਲਤ 'ਚ ਨੇ, ਜਿਹਦਾ ਅਸੀਂ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਉਹਨੂੰ ਮੇਨਟੇਨ ਰੱਖਿਆ ਹੋਇਆ ਹੈ ਤੇ ਗਿੱਲਾ ਕੂੜਾ ਤੋਂ ਅਸੀਂ 45 ਦਿਨਾਂ ਦੇ ਵਿੱਚ ਖਾਦ ਤਿਆਰ ਹੋਏਗੀ ਤੇ ਅਸੀਂ ਇਸ ਤੋਂ ਪਹਿਲਾਂ ਵੀ ਫ੍ਰੀ ਆਫ ਕਾਸਟ ਅਸੀਂ ਦੇ ਰਹੇ ਹਾਂ ਆਮ ਪਬਲਿਕ ਨੂੰ ਜਾਗਰੂਕ ਕਰਨ ਵਾਸਤੇ। ਪਰ ਆਮ ਪਬਲਿਕ ਜਿਹੜੀ ਹੈਗੀ ਹੈ, ਸਾਡੇ ਤੋਂ ਇਹ ਖਾਦ ਲੈ ਕੇ ਵੀ ਜਾਂਦੀ ਹੈ, ਲੋਕ ਅਵੇਅਰ ਹੋ ਰਹੇ ਨੇ ਤੇ ਇੱਥੋਂ ਤੱਕ ਕਿ ਸਾਡੇ ਜਿਹੜੇ ਹੋਮ ਕੰਪੋਸਟ ਵੀ, ਜਿਹੜੇ ਲੋਕ ਸਾਡੀ ਖਾਦ ਨੂੰ ਦੇਖ ਕੇ, ਉਹਦਾ ਰਿਜ਼ਲਟ ਦੇਖ ਕੇ ਹੋਮ ਕੰਪੋਸਟ ਘਰਾਂ 'ਚ ਵੀ ਕਈਆਂ ਨੇ ਜਿਹੜਾ ਇਹ ਸ਼ੁਰੂ ਕਰ ਲਿਆ ਗਿਆ।
Thank you sir.
Thank you.